ਇਹ ਬੱਚਾ ਆਲਰੇਡੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਵਾਰੀ ਰਿਫਿਊਜ਼ ਸੀ, ਇਦਾਂ ਹੀ ਹੈ ਜੀ? ਤੇ ਚਾਰੋਂ ਵਾਰੀ ਤੁਹਾਡੇ ਕੰਸਲਟੈਂਟ ਸੇਮ ਸੀ ਕਿ ਵੱਖਰੇ ਵੱਖਰੇ ਸੀ?
ਹਾਂਜੀ। ਅਲੱਗ ਅਲੱਗ ਸੀਗੇ।
ਅਲੱਗ ਅਲੱਗ ਸੀਗੇ। ਲੁਧਿਆਣੇ ਤੋਂ ਹੀ?
ਹਾਂਜੀ।
ਚਾਰੋਂ ਵਾਰੀ?
ਹਾਂਜੀ।
ਥੋੜੀ ਜਿਹੀ ਇਹਨਾਂ ਦੇ ਕੇਸ 'ਚ ਮੇ ਬੀ ਦਿੱਕਤ ਹੋ ਸਕਦੀ ਹੈ, ਮੈਂ ਜ਼ਰੂਰ ਦੱਸਾਂਗਾ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਵੀ ਮੈਂ ਇਹਨਾਂ ਨੂੰ ਦੱਸਿਆ ਸੀ ਕਿ ਘਬਰਾਉਣਾ ਨਹੀਂ ਹੈ, ਕਿਉਂਕਿ ਇਹਨਾਂ ਦੇ ਕੇਸ 'ਚ ਕਾਫੀ ਕੰਪਲਿਕੇਸ਼ਨ ਸੀਗੀਆਂ, ਤੇ ਚਾਰ ਚਾਰ ਰਿਫਿਊਜ਼ਲ ਸੀਗੀਆਂ। ਤੇ ਉਹਦਾ ਡੈਫੀਨੇਟਲੀ ਆਪਾਂ ਹੱਲ ਵੀ ਕੱਢ ਕੇ ਦੇਵਾਂਗੇ, ਸੋਲੂਸ਼ਨ ਕੱਢਾਂਗੇ, ਠੀਕ ਹੈ? ਤੇ ਕੌਣ ਓਪਨ ਕਰੂਗਾ? ਲਓ ਜੀ। ਕਰੋ ਜੀ, ਕੋਈ ਗੱਲ ਨਹੀਂ।
ਨਹੀਂ ਸਰ, ਕਰੋ ਆਪ।
ਚਲੋ ਤੁਸੀਂ।
ਨਹੀਂ ਸਰ, ਕਰੋ।
ਮੈਂ ਦੱਸਣਾ ਚਾਹੂੰਗਾ ਜੀ, ਇਹ ਕਈ ਇੱਧਰ ਕੈਮਰਾ ਜ਼ਰੂਰ ਮਾਰਿਓ ਤੁਸੀਂ ਪਲੀਜ਼। ਤੇ ਥੋੜੇ ਜਿਹੇ ਘਬਰਾਏ ਹੋਏ ਆ, ਕਿਉਂਕਿ ਦੇਖੋ ਆਲਰੇਡੀ ਇੱਕ ਨਹੀਂ, ਦੋ ਨਹੀਂ, ਚਾਰ ਚਾਰ ਰਿਫਿਊਜ਼ਲਾਂ ਲੱਗੀਆਂ, ਬੰਦਾ ਮਨ ਹਾਰ ਜਾਂਦਾ ਹੈ। ਤੇ ਥੋੜਾ ਜਿਹਾ ਇਹਨਾਂ ਨੂੰ ਮੈਂ ਵੀ ਡਰਾ ਦਿੱਤਾ ਸੀਗਾ ਕਿ ਤੁਹਾਡੀ ਰਿਫਿਊਜ਼ਲ ਹੈ, ਪਰ ਮੈਂ ਦੱਸਣਾ ਚਾਹੂੰਗਾ ਜੀ, ਵੀਜ਼ਾ ਲੱਗ ਚੁੱਕਿਆ ਹੈ।
Thank you sir, thank you.
Thank you so much, sir.
ਠੀਕ ਹੈ ਜੀ। ਮੈਂ ਕਿਹਾ ਚਲੋ ਥੋੜਾ ਜਿਹਾ ਸਰਪ੍ਰਾਈਜ਼ ਤਾਂ ਬਣਦਾ ਹੈ, ਤਾਂ ਕਿ ਥੋੜਾ ਜਿਹਾ ਵੀਜ਼ੇ ਦਾ ਮੁੱਲ ਪਤਾ ਲੱਗੇ, ਕਿਉਂਕਿ ਦੇਖੋ ਬਾਹਰ ਏਜੰਟਸ ਕੀ ਕੀ ਹਾਲ ਬੱਚਿਆਂ ਦਾ ਕਰ ਰਹੇ ਆ, ਲੱਖਾਂ ਰੁਪਇਆ ਖਰਾਬ ਕਰਾਤਾ, 3 ਸਾਲ ਲਾਈਫ ਦੇ ਇਹਨਾਂ ਦੇ ਖਰਾਬ ਕਰਤੇ, ਚਾਰ ਚਾਰ ਰਿਫਿਊਜ਼ਲਾਂ ਹੱਥ ਫੜਾਤੀਆਂ। ਤੇ ਤੁਹਾਡੇ ਕੋਲ ਇੱਕ ਮੈਸੇਜ ਲੈਣੀ ਆ ਵਧੀਆ ਜਿਹਾ, ਕੀ ਮੈਸੇਜ ਦੋਗੇ ਆਪਾਂ?
ਮੈਂ ਤਾਂ ਇਹ ਕਹਾਂਗੀ ਵੀ ਕਿਤੇ ਵੀ ਨਾ ਜਾਓ, ਸਿਰਫ om visa ਤੇ ਆਓ ਤੇ ਆਪਣਾ ਵੀਜ਼ਾ ਲੈ ਕੇ ਜਾਓ।
ਤੇ ਲੁਧਿਆਣੇ ਵਾਲਿਆਂ ਨੂੰ ਕੀ ਕਹੋਗੇ?
ਕਿਤੇ ਵੀ ਤੰਗ ਨਾ ਹੋਵੋ, ਇਹ ਲੋਕੀ ਖਰਾਬ ਕਰਦੇ ਆ ਜੀ ਜਗ੍ਹਾ ਜਗ੍ਹਾ ਤੇ ਜਾ ਕੇ ਪੈਸੇ। ਆਪਣਾ om visa ਤੇ ਆਓ, ਆਪਣਾ ਲੈ ਕੇ ਜਾਓ।
ਖਾਸ ਖਾਸ ਲੁਧਿਆਣੇ ਤੋਂ?
ਹਾਂਜੀ, ਖਾਸ ਜੀ।
ਠੀਕ ਹੈ।
मैं आगे चलता चला गया, वो बोले मुझे थोड़ा आगे बढ़, मैं आगे बढ़ता चला गया। वो बोले मुझे थोड़ा आगे चल, मैं आगे चलता चला गया। वो बोले मुझे थोड़ा आगे बढ़, मैं आगे बढ़ता चला।